4 ਅਗਸਤ, ਦਿਨ ਸੋਮਵਾਰ, 2025, ਉੱਤਰ ਪ੍ਰਦੇਸ਼, ਸ਼ਿਵਲੀ ਨਦੀ ਦੇ ਵਿੱਚ ਆਪਾਂ ਜੀ ਹੁਣ ਬੈਠੇ ਆ। ਜਿਵੇਂ ਕਿ ਤੁਹਾਨੂੰ ਰਾਤ ਪਤਾ ਹੀ ਆ, ਆਪਾਂ ਮੀਂਹ ਦੇ ਵਿੱਚ ਵੀ ਸਫ਼ਰ ਕੀਤਾ ਸੀਗਾ। ਤੇ ਮੀਂਹ 'ਚ ਸਫ਼ਰ ਕਰਨ ਦਾ ਆਪਾਂ ਇਹੀ ਰੀਜ਼ਨ ਸੀਗਾ ਵੀ ਕੋਈ 10, 15, 20 ਕਿਲੋਮੀਟਰ ਆਪਾਂ ਕੱਢੀਏ ਨਾ। ਤੇ ਕਾਨਪੁਰ ਤੋਂ ਤੁਰੇ ਸੀਗੇ ਗੁਰਦੁਆਰਾ ਸਾਹਿਬ ਰਾਮਗੜ੍ਹੀਆ ਤੋਂ ਜੀ। ਤੇ ਉੱਥੇ ਵੀ ਮੀਂਹ ਪੂਰਾ ਪੈ ਰਿਹਾ ਸੀਗਾ ਜਦੋਂ ਆਪਾਂ ਤੁਰੇ ਸੀਗੇ। ਤੇ ਥੋੜਾ ਜਿਹਾ ਅੱਗੇ ਆਏ ਸੀਗੇ ਤੇ ਮੀਂਹ ਥੋੜਾ ਜਿਹਾ ਹੋਰ ਤੇਜ਼ ਹੋ ਗਿਆ ਤੇ ਆਪਾਂ ਰਾਹ 'ਚ ਫਿਰ ਬੈਠ ਗਏ ਸੀਗੇ ਪੁਲ ਦੇ ਥੱਲੇ। ਕਾਫੀ ਟਾਈਮ ਇੰਤਜ਼ਾਰ ਕਰਦੇ ਰਹੇ ਤੇ ਮੀਂਹ ਹਟਿਆ ਸੀ ਜਿਹੜਾ 4:30 ਵਜੇ। ਤੇ 4:30 ਵਜੇ ਫਿਰ ਆਪਾਂ ਉੱਥੋਂ ਤੁਰੇ ਸੀਗੇ। ਤੇ ਫਿਰ ਵੀ ਆਪਾਂ 4:30 ਵਜੇ ਤੁਰ ਕੇ 40 ਕਿਲੋਮੀਟਰ ਕੱਢਤਾ ਸੀ ਜੀ। ਹੁਣ ਆਪਣਾ ਫਤਿਹਪੁਰ ਰਹਿ ਗਿਆ ਜੀ ਇੱਥੋਂ 40 ਕਿਲੋਮੀਟਰ। ਜਿਹੜਾ ਇਹ ਵਾਲਾ ਏਰੀਆ ਗਾ, ਇੱਥੇ ਬਾਰਡਰ ਹੈ ਜੀ ਫਤਿਹਪੁਰ ਦਾ ਤੇ ਕਾਨਪੁਰ ਦਾ। ਜਿਹੜੀ ਇਹ ਨਦੀ ਆ, ਇਹ ਨਦੀ ਬਾਰਡਰ ਆ ਜੀ। ਪਰਲੇ ਪਾਸੇ ਕਾਨਪੁਰ ਦਾ ਬਾਰਡਰ ਆ ਤੇ ਉਰਲੇ ਪਾਸੇ ਸਟਾਰਟ ਹੋ ਜਾਂਦਾਗਾ ਫਤਿਹਪੁਰ ਜੀ। ਫਤਿਹਪੁਰ ਦਾ ਇਹ ਪਹਿਲਾ ਪਿੰਡ ਆ ਜੀ, ਸ਼ਿਵਲੀ ਨਦੀ। ਇੱਥੋਂ ਹੀ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸ਼ਾਇਦ ਤੁਹਾਨੂੰ ਅੱਜ ਫਿਰ ਆਪਾਂ ਮੀਂਹ ਦੇ ਵਿੱਚ ਸਫ਼ਰ ਦਿਖਾਈਏ, ਕਿਉਂਕਿ ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦਾ ਤੇ ਆਪਾਂ ਮੀਂਹ ਦੇ ਵਿੱਚ ਮੈਨੂੰ ਲੱਗਦਾ ਆਪਾਂ ਨੂੰ ਸਾਈਕਲ ਚਲਾਉਣਾ ਪਊਗਾ ਜੀ। ਜਿਵੇਂ ਆਪਾਂ ਰਾਤ ਗੱਲ ਕਰਕੇ ਹਟੇ ਸੀਗੇ ਵੀ ਭਾਈ ਤੜਕੇ ਆਪਾਂ ਜਲਦੀ ਚੱਲਾਂਗੇ ਹਨਾ, 5 ਵਜੇ ਤੁਰਾਂਗੇ, ਤੇ 5 ਵਜੇ ਆਪਣੇ ਬਾਬੇ ਨੇ ਤੁਰਨ ਨਹੀਂ ਦਿੱਤਾ ਜੀ। ਕਹਿੰਦਾ ਸਹਿਤੇ ਸਹਿਤੇ ਤੁਸੀਂ ਜਾਇਓ ਤੇ 40 ਕਿਲੋਮੀਟਰ ਹੀ ਜਾਣਾ ਤੁਸੀਂ। ਅਸੀਂ ਵੀ ਬਾਬੇ ਦੇ ਰੰਗਾਂ 'ਚ ਰਾਜੀ ਆ ਜੀ, ਜਦੋਂ ਬਾਬੇ ਨੇ ਹੁਕਮ ਕਰਤਾ ਆਪਾਂ ਉਦੋਂ ਹੀ ਚੱਲ ਪੈਣਾਗਾ। ਬਾਕੀ ਹੁਕਮ ਤਾਂ ਰੱਬ ਨੇ ਮੈਨੂੰ ਲੱਗਦਾ ਕਰ ਹੀ ਦਿੱਤਾ ਹੁਣੇ ਜੀ। ਮੀਂਹ ਥੋੜਾ ਜਿਹਾ ਰੁਕ ਗਿਆਗਾ ਤੇ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ ਜੀ। ਤੇ ਦੋਸਤ ਮਿੱਤਰ ਵੀ ਆਪਣੇ ਤੰਗੜ ਪਟੀਆ ਜਿਹੜਾ ਇਕੱਠਾ ਕਰੀ ਜਾਂਦੇ ਆ। ਤੇ ਉਹ ਸੀਗਾ ਆਪਣਾ ਰਾਤ ਦਾ ਰਹਿਣ ਬਸੇਰਾ ਜੀ, ਜਿੱਥੇ ਆਪਾਂ ਰਾਤ ਕੱਟੀ ਆ। ਤੇ ਵਧੀਆ ਬਾਈ, ਵਧੀਆ ਆਪਣੀ ਰਾਤ ਨਿਕਲ ਗਈ। ਵਧੀਆ ਨੈਟਵਰਕ ਵੀ ਸੀਗਾ, ਚੱਲ ਵੀਡੀਓ ਵੂਡੀਓ ਅਪਲੋਡ ਹੋ ਗਈ। ਤੇ ਹੁਣ ਆਪਾਂ ਚੱਲਦੇ ਆ ਜੀ ਅੱਗੇ ਨੂੰ। ਰਾਹ ਦਾ ਸਫ਼ਰ ਵੀ ਤੁਹਾਨੂੰ ਦਿਖਾਵਾਂਗੇ ਜੀ ਵੀ ਰਾਹ ਕਿੱਦਾਂ ਦਾ ਗਾ। ਤੇ ਪਹਿਲਾਂ ਆਪਣੇ ਦੋਸਤ ਮਿੱਤਰਾਂ ਨਾਲ ਥੋੜੀ ਜੀ ਸਤਿ ਸ੍ਰੀ ਅਕਾਲ ਬੁਲਾ ਦਈਏ। ਸਾਰਿਆਂ ਨਾਲੋਂ ਪਹਿਲਾਂ ਜੀ ਸੰਦੀਪ। ਸਤਿ ਸ੍ਰੀ ਅਕਾਲ ਸੰਦੀਪ ਜੀ।
ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਪਹਿਲਾਂ ਇਹ ਦੱਸ, ਚੱਲੀ ਤੇ ਜਾਂਦਾ ਨਾ?
ਚੱਲੀ ਜਾਂਦਾ ਜੀ, ਚੱਲੀ
ਚੱਲੀ ਜਾਂਦਾ। ਸਾਰੀ ਸੰਗਤ ਨੂੰ ਦਾਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਰੱਬ ਨੇ ਥੋੜਾ ਜਿਹਾ ਠੰਮਾ ਪਾਇਆ ਤੇ ਆਪਾਂ ਹੁਣ ਸਮਾਨ ਸੱਲਾ ਸੈੱਟ ਕਰੀ ਜਾਂਦੇ ਹਾਂ ਗੱਡੀਆਂ ਦਾ, ਤੇ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਹਾਂ ਆਪਾਂ। ਅੱਜ ਜਾਣਾ ਆਪਾਂ ਫਤਿਹਪੁਰ ਤੇ ਇੱਥੋਂ 40 ਕਿਲੋਮੀਟਰ ਹੈਗਾ।
ਫਤਿਹਪੁਰ।
ਤੇ ਵਾਹਿਗੁਰੂ ਮਿਹਰ ਭਰੇ ਹੱਥ ਰੱਖੇ ਤੇ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ ਤੇ ਸਾਰਿਆਂ ਦਾ ਅੱਜ ਜਿਹੜਾ ਦਿਨ ਹੈ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ।
ਠੀਕ ਆ ਜੀ। ਤੇ ਦੇ ਦਿਓ ਮੈਨੂੰ ਡਾਟਾ ਜੀ। ਤੇ ਡਾਟਾ ਆਪਾਂ ਬਿੱਟੂ ਬਾਈ ਜੀ ਹੋਰਾਂ ਵੱਲ ਵੀ ਕਰ ਦਈਏ। ਸਤਿ ਸ੍ਰੀ ਅਕਾਲ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਥੋੜਾ ਜਿਹਾ ਮੀਂਹ ਹੁਣ ਹਟਿਆਗਾ ਜੀ, ਬਾਬੇ ਨੇ ਸਾਹ ਲਿਆਗਾ। ਚੱਲਦੇ ਹਾਂ ਆਪਾਂ ਗਾਂਹ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰ ਦਿਆਂਗੇ। 40 ਕੁ ਕਿਲੋਮੀਟਰ ਕੱਢ ਲਾਂਗੇ ਔਖੇ ਸੌਖੇ, ਕੋਈ ਚੱਕਰ ਨਹੀਂ ਹੈਗਾ ਜੀ।
ਵੈਸੇ ਸ਼ੁਰੂ ਤੋਂ ਤਾਂ ਪਤਾ ਲੱਗ ਹੀ ਰਿਹਾ ਗਾ, ਕਿਉਂਕਿ ਲਾ ਲਏ ਮੁੰਡੇ ਨੇ ਸਟੈਂਡ ਸਟੂੰਡ ਤੇ ਵੀਡੀਓ ਬਣਨ ਦੀ ਤਿਆਰੀ 'ਚ ਆ। ਬਹੁਤ ਵਧੀਆ ਵੀਡੀਓ ਹੁੰਦੀ ਆ ਬਾਈ ਬਿੱਟੂ ਬਾਈ ਦੀਆਂ। ਇਹਦੇ ਕੋਲੋਂ ਆਪਾਂ ਥੋੜਾ ਮੋਟਾ ਸਿੱਖ ਲੈਂਦੇ ਆ ਜੀ, ਕਿ ਜਿਹੜਾ ਕੁਝ ਇਹ ਕਰਦੇ ਆ ਉਹੀ ਕੁਝ ਆਪਾਂ ਕਰ ਲੈਂਦੇ ਆ। ਤੇ ਇੱਧਰ ਆਪਣਾ ਨਿਸ਼ੂ ਵੀਰਾ। ਨਿਸ਼ੂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰਾ ਸਾਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ ਜ਼ਿਆਦਾ ਸਵਾਗਤ ਕਰਦੇ ਹਾਂ।
ਤੇ ਰਾਤ ਕਿਵੇਂ ਲੰਘੀ ਫਿਰ?
ਵਾਹ ਵਧੀਆ, ਬਹੁਤ ਵਧੀਆ ਲੰਘੀ।
ਬਹੁਤ ਵਧੀਆ ਲੰਘੀ। ਤੇ ਚੱਲ, ਮੈਨੂੰ ਲੱਗਦਾ ਥੋੜਾ ਜਿਹਾ ਮੁੰਡਾ ਸੰਗ ਗਿਆ ਜੀ। ਤੇ ਰਾਹ 'ਚ ਆਪਾਂ ਕਰਦੇ ਇਹਦੇ ਨਾਲ ਗੱਲਾਂ ਬਾਤਾਂ, ਰਾਹ 'ਚ ਖੋਲਦੇ ਆ ਸੰਗ ਇਹਦੀ। ਮੀਂਹ ਰੁਕਿਆ ਹੁਣੇ ਜੀ, ਤੇ ਚੱਲਦੇ ਆ ਹੁਣ ਮੀਂਹ 'ਚ ਆਪਾਂ ਅੱਗੇ ਜੀ। ਕੱਸ ਲਿਆ ਜੀ ਆਪਣਾ ਸਮਾਨ ਸੱਲਾ। ਥੋੜਾ ਜਿਹਾ ਆਪਣੀ ਪਲੇਟ ਤੇ ਨਾ ਕੱਪੜਾ ਮਾਰ ਲਈਏ ਜੀ। ਥੋੜਾ ਜਿਹਾ ਮੀਂਹ ਕਰਕੇ ਛਿੱਟੇ ਛੁੱਟੇ ਜਿਹੇ ਪੈਂਦੇ ਰਹਿੰਦੇ ਤੇ ਨਿਸ਼ਾਨ ਪੈ ਜਾਂਦੇ ਆ। ਸਾਫ਼ ਕਰ ਲਈਏ ਥੋੜਾ ਜਿਹਾ, ਫਿਰ ਚੱਲਦੇ ਹਾਂ ਅੱਗੇ ਨੂੰ ਜੀ। ਪੈਂਦੇ ਮੀਂਹ 'ਚ ਬਾਈ ਸਾਈਕਲ ਅੱਜ ਫੇਰ ਤੋਰ ਲਿਆ ਆਪਾਂ। ਮੀਂਹ 'ਚ ਸਾਈਕਲ ਲਈ ਆਉਂਦਾ ਸੀਗਾ ਤੇ ਵੈਸੇ ਆਪਾਂ ਆਪਣਾ ਸਮਾਨ ਸਮੂਨ ਸਾਰਾ ਢਕਿਆ ਹੋਇਆ ਹੈਗਾ ਵੀ ਭਿੱਜਦਾ ਭੁੱਜਦਾ ਨਹੀਂ ਕੁਛ, ਭਾਵੇਂ ਮੀਂਹ ਦੇ ਵਿੱਚ ਵੀ ਤੋਰ ਲਈਏ। ਤੇ ਬਾਕੀ ਜਿਹੜੇ ਫੋਨ ਫਾਨ ਹੈਗੇ ਆ ਜੀ, ਉਹ ਇਹਦੇ ਵਿੱਚ ਪੈ ਜਾਂਦੇ ਆ। ਇਹ ਵਧੀਆ ਚੀਜ਼ ਦਿੱਤੀ ਆ ਜੀ ਦਿੱਲੀ ਵਾਲਿਆਂ ਨੇ, ਤੇ ਬਹੁਤ ਧੰਨਵਾਦ ਦਿੱਲੀ ਵਾਲੀਆਂ ਸੰਗਤਾਂ ਦਾ ਜਿਹੜੇ ਇਦਾਂ ਦੇ ਤੁਹਾਨੂੰ ਪਿਆਰ ਕਰਦੇ ਆ ਜੀ। ਢਾਬਾ ਆਇਆ ਸੀ ਰਾਹ 'ਚ ਵੀ ਚੱਲ ਚਾਹ ਪੀ ਲਈਏ, ਕਿਉਂਕਿ ਬਿੱਟੂ ਬਾਈ ਹੋਰੇ ਮੇਥੋਂ ਪਿੱਛੇ ਆ। ਚਾਹ ਕਰਾਈ ਸੀਗੀ, ਕੁੱਲੜ ਚਾਹ, ਘੁੱਟ ਕੀ ਚਾਹ ਆਉਂਦੀ ਹੈ ਇਹਦੇ ਵਿੱਚ। ਮੈਨੂੰ ਲੱਗਦਾ ਇੱਕ ਹੋਰ ਕਰਾਉਣੀ ਪੈਣੀ ਆ, ਫਿਰ ਕਿਤੇ ਜਾ ਕੇ ਥੋੜਾ ਮੋਟਾ ਸਬਰ ਹੋਊਗਾ। ਆਪਾਂ ਚਾਹ ਪੀਂਦੇ ਆ, ਚਾਹ ਪੀਂਦੇ ਪੀਂਦੇ ਮੇਰੇ ਬਿੱਟੂ ਬਾਈ ਹੋਰੇ ਵੀ ਆ ਜਾਣਗੇ ਆਪਣੇ ਕੋਲੇ, ਤੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ ਜੀ। ਪਿੱਛੇ ਢਾਬੇ ਤੋਂ ਚਾਹ ਪੀ ਕੇ ਤੁਰਿਆ ਸੀ ਜੀ ਮੈਂ, ਮੂਹਰੇ ਆ ਕੇ ਬਿੱਟੂ ਬਾਈ ਬੈਠ ਗਿਆ ਵੀ ਭਾਈ ਚਾਹ ਪੀ ਲਈਏ, ਤੇ ਮੈਨੂੰ ਵੀ ਫਿਰ ਰੁਕਣਾ ਪਿਆ ਜੀ ਵੀ ਮੈਂ ਵੀ ਚਾਹ ਪੀ ਲਵਾਂ ਨਾਲ। ਮਾਮਾ ਢਾਬਾ, ਮਾਮੇ ਢਾਬੇ ਤੋਂ ਆਪਾਂ ਚਾਹ ਪੀਤੀ ਆ ਜੀ। ਤੇ ਮੀਂਹ ਹੁਣ ਰੁਕਿਆ ਹੋਇਆਗਾ, ਧੁੱਪ ਵੀ ਥੋੜੀ ਮੋਟੀ ਨਿਕਲ ਗਈ ਤੇ ਉਹ ਦੋ ਦਿਨਾਂ ਬਾਅਦ ਸੂਰਜ ਮਾਮਾ ਵੀ ਸਾਹਮਣੇ ਆ ਗਿਆ। ਸੂਰਜ ਮਾਮਾ ਜੀ, ਸਤਿ ਸ੍ਰੀ ਅਕਾਲ।
ਦੋ ਦਿਨਾਂ ਬਾਅਦ ਦਿਖਾਈ ਦਿੱਤੇ ਹੋ। ਟਕਾ ਕੇ ਸਾਡਾ ਹੁਣ ਢੂਆ ਸੇਕੋ ਤੇ ਬੈਠ ਕੇ ਜਿਹੜਾ ਅਸੀਂ ਪਾਣੀ ਪੂਣੀ ਪੀ ਲਈਏ, ਕਿਉਂਕਿ ਪਾਣੀ ਨਹੀਂ ਪੀਤਾ 2 ਦਿਨ ਹੋ ਗਏ। ਆਪਾਂ ਪਾਣੀ ਥੋੜਾ ਮੋਟਾ ਹੀ ਪੀਂਦੇ ਆ। ਕੱਢ ਲਓ ਪੂਰੀ ਧੁੱਪ ਤੇ ਆਪਾਂ ਪਾਣੀ ਪੂਣੀ ਜਿਹੜਾ ਦੱਬ ਕੇ ਪੀਏ, ਜਿਹੜਾ ਸਿਹਤ ਲਈ ਵਧੀਆ। ਤੇ ਨਿਸ਼ੂ ਬਾਈ ਵੀ ਗੂਠੇ ਦਿਖਾਉਂਦਾ, ਕਹਿੰਦਾ ਬਈ ਮੈਂ ਆ ਗਿਆ ਤੇ ਮੈਂ ਚੱਲਦਾ, ਤੂੰ ਆ ਜੀ ਪਿੱਛੋਂ। ਬਈ ਜੇ ਗੱਲ ਕਰੀਏ ਪਿੱਛੋਂ ਰਾਹ ਦੀ, ਰਾਹ ਦੇ ਵਿੱਚ ਕੁਝ ਨਹੀਂ ਆਇਆ ਦੇਖਣ ਵਾਲਾ ਵੀ ਜਿਹੜਾ ਤੁਹਾਨੂੰ ਦਿਖਾ ਸਕੀਏ। ਬਸ ਆਹ ਟਰੱਕ ਹੀ ਆਈ ਜਾਂਦੇ ਜਾਂ ਗੱਡੀਆਂ ਆਈ ਜਾਂਦੀਆਂ, ਬਸ ਆਹੀ ਦੇਖੀ ਜਾਂਦੇ ਆ ਤੜਕੇ ਦੇ, ਤੇ ਜਾਂ ਮੀਂਹ ਦੇ ਨਾਲ ਲੜੀ ਜਾਂਦੇ ਆ। ਗਾਹਾਂ ਦੇਖਦੇ ਆ ਕੋਈ ਵਧੀਆ ਕੋਈ ਥਾਂ ਆਵੇ ਤੇ ਤੁਹਾਨੂੰ ਉਹ ਦਿਖਾਵਾਂਗੇ। ਜੇ ਕੋਈ ਰਾਹ 'ਚ ਬੱਕਰੀਆਂ ਬੁੱਕਰੀਆਂ ਚਾਰਦਾ ਹੋਇਆ, ਉਹੀ ਤੁਹਾਨੂੰ ਦਿਖਾ ਦਾਂਗੇ ਜੀ। ਹੋਰ ਤਾਂ ਕੁਝ ਦੇਖਣ ਵਾਲਾ ਹੈ ਨਹੀਂਗਾ। ਜਾਂ ਬਸ ਆ ਤੁਸੀਂ ਢਾਬੇ ਦੇਖੀ ਜਾਂਦੇ ਹੋ ਵੀ ਢਾਬੇ ਤੇ ਰੁਕ ਗਏ ਚਾਹ ਪੀ ਲਏ, ਢਾਬੇ ਤੇ ਰੁਕ ਗਏ ਚਾਹ ਪੀ ਲਏ। ਬਸ ਇਹੀ ਸਾਧਨਾ, ਚਾਹ ਪੀ ਲਈ ਅੱਗੇ ਤੁਰ ਗਏ, ਚਾਹ ਪੀ ਲਈ ਅੱਗੇ ਤੁਰ ਗਏ, ਕਿਉਂਕਿ ਰਾਹ ਦੇ ਵਿੱਚ ਕੁਝ ਹੈ ਨਹੀਂਗਾ ਦੇਖਣ ਵਾਲਾ। ਤੇ ਹੁਣ ਆਪਾਂ ਅੱਗੇ ਵੱਲ ਨੂੰ ਚੱਲਦੇ ਆਂ। ਫਤਿਹਪੁਰ ਰਹਿ ਗਿਆ ਆਪਣਾ 23 ਕਿਲੋਮੀਟਰ ਤੇ ਗੱਡੀ ਵੀ ਆਪਣੀ ਰੈਡੀ ਖੜੀ ਆ। ਤਰਪਾਲ ਤਰਪੂਲ ਐ ਪੂਰੀ ਟਕਾ ਕੇ ਪਾਈ ਹੋਈ ਆ ਵੀ ਕਿਸੇ ਪਾਸੇ ਭਿੱਜ ਨਾ ਜਾਵੇ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਨੂੰ। ਥੋੜਾ ਜਿਹਾ ਸਮਾਨ ਕੱਸ ਲਈਏ ਪਹਿਲਾਂ। ਤੇ ਚਲੋ ਜੀ ਆਪਾਂ ਅੱਗੇ ਚੱਲਦੇ ਆਂ। ਭਾਈ ਜਿਵੇਂ ਕਿ ਗੱਲ ਕੀਤੀ ਸੀ ਵੀ ਆਪਣੇ ਤੋਂ 22 ਕੁ ਕਿਲੋਮੀਟਰ ਰਹਿ ਗਿਆ ਫਤਿਹਪੁਰ, 2 ਕਿਲੋਮੀਟਰ ਆਪਾਂ ਆ ਗਏ ਤੇ ਸਾਹਮਣੇ ਆ ਗਿਆ ਬੋਰਡ ਲੱਗਿਆ ਹੋਇਆ ਜੀ ਬਨਾਰਸੀ। ਬਨਾਰਸੀ ਰਹਿ ਗਿਆ ਇੱਥੋਂ ਜੀ 270 ਕਿਲੋਮੀਟਰ ਤੇ ਅੱਗੇ ਆ ਗਿਆ ਪ੍ਰਯਾਗਰਾਜ। ਪ੍ਰਯਾਗਰਾਜ ਹੈਗਾ ਜੀ 165 ਕਿਲੋਮੀਟਰ ਤੇ ਜਿੱਥੇ ਅੱਜ ਆਪਾਂ ਜਾਣਾਗਾ ਫਤਿਹਪੁਰ। ਫਤਿਹਪੁਰ ਹੈਗਾ ਇੱਥੋਂ ਜੀ 20 ਕਿਲੋਮੀਟਰ ਤੇ ਜਲਦੀ ਪਹੁੰਚ ਜਾਂਗੇ। ਅੱਜ ਤਾਂ ਹਨੇਰਾ ਵੀ ਨਹੀਂ ਹੁੰਦਾ ਇੰਨਾ, ਤੇ ਦਿਨ ਖੜੇ ਪਹੁੰਚ ਜਾਂਗੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਆਪਾਂ ਰਵਾਂਗੇ। ਗੱਲ ਆਪਣੀ ਪਹਿਲਾਂ ਹੀ ਬਾਈ ਨਾਲ ਹੋ ਚੁੱਕੀ ਆ ਤੇ ਗੱਲ ਕਰਾਈ ਸੀ ਸਰਬਜੀਤ ਬਾਈ ਨੇ, ਜਿਹੜੇ ਆਪਾਂ ਨੂੰ ਕਾਨਪੁਰ ਪੂਰਾ ਘੁਮਾ ਕੇ ਲਿਆਏ ਸੀਗੇ ਜੀ। ਉਹਨਾਂ ਨੇ ਆਪਣੀ ਪੂਰੀ ਗੱਲ ਕਰਾਈ ਸੀਗੀ। ਉਹਨਾਂ ਨੇ ਆਪਣਾ ਕਮਰੇ ਕੁਮਰੇ ਤੇ ਜਿਹੜਾ ਰਹਿਣ ਦਾ ਬੰਦੋਬਸਤ ਪਹਿਲਾਂ ਹੀ ਕਰਤਾ। ਬਾਈ ਕਹਿੰਦਾ ਤੁਸੀਂ ਇੱਕ ਵਾਰੀ ਫੋਨ ਲਾ ਲਿਓ, ਫੋਨ ਲਾ ਕੇ ਗੱਲ ਕਰ ਲਿਓ ਉਹਦੇ ਨਾਲ। ਤੇ ਆਪਾਂ ਬਾਬਾ ਜੀ ਨਾਲ ਗੱਲ ਕਰ ਲਈ। ਬਾਬਾ ਜੀ ਕਹਿੰਦੇ ਮੋਸਟ welcome ਤੁਹਾਡਾ, ਜਦੋਂ ਮਰਜ਼ੀ ਆਓ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜਿਹਨੇ ਆਪਾਂ ਨੂੰ ਇੰਨਾ ਪਿਆਰ ਬਖਸ਼ਿਆ। ਫਤਿਹਪੁਰ ਚੱਲਦੇ ਆ ਜੀ, ਗੁਰਦੁਆਰਾ ਸਾਹਿਬ ਦੀ ਵਧੀਆ ਵੀਡੀਓ ਬਣਾਵਾਂਗੇ ਤੇ ਵਧੀਆ ਤੁਹਾਡੇ ਦਰਸ਼ਨ ਕਰਾਵਾਂਗੇ, ਆਪ ਵੀ ਕਰਾਂਗੇ।
20 ਕਿਲੋਮੀਟਰ ਦਾ ਜਿਹੜਾ ਸਫ਼ਰ ਸੀਗਾ ਆਪਾਂ ਤੈਅ ਕਰ ਆਏ ਜੀ। ਸਾਹਮਣੇ ਰਹਿ ਗਿਆ ਫਤਿਹਪੁਰ 2 ਕਿਲੋਮੀਟਰ। ਸਾਹਮਣੇ ਪੁਲ ਹੈਗਾ ਜੀ, ਨਿਸ਼ਾਨ ਵੀ ਬਣਿਆ ਹੋਇਆ ਹੈਗਾ। ਪਹਿਲਾਂ ਪੁਲ ਦੇ ਥੱਲੇ ਐਂ ਜਾਇਓ, ਪੁਲ ਤੇ ਨਾ ਚੜ੍ਹਿਓ ਕਹਿੰਦਾ, ਪੁਲ ਦੇ ਥੱਲੋਂ ਜਿਹੜਾ ਇੱਕ ਥੱਲੇ ਪੁਲ ਹੁੰਦਾ ਉਹ ਤੋਂ ਐਂ ਹੋ ਜਾਓ। ਸਾਹਮਣੇ ਫਤਿਹਪੁਰ ਆ। ਰਾਏਬਰੇਲੀ ਇੱਥੋਂ ਰਹਿ ਗਿਆ ਜੀ 63 ਕਿਲੋਮੀਟਰ ਤੇ ਪ੍ਰਯਾਗਰਾਜ ਰਹਿ ਗਿਆ ਇੱਥੋਂ 122 ਕਿਲੋਮੀਟਰ। ਤੇ ਆਪਾਂ ਜਿਹੜਾ ਜਿੱਥੇ ਜਾਣਾ ਸੀਗਾ ਉਹ 2 ਕਿਲੋਮੀਟਰ ਹੀ ਆ ਜੀ। ਅੱਜ ਆਪਾਂ 2 ਕਿਲੋਮੀਟਰ ਹੀ ਜਾਵਾਂਗੇ। ਹਨੇਰਾ ਹੋ ਗਿਆ। ਅੱਜ ਵੈਸੇ ਆਪਾਂ ਜੁਗਨੂ ਵਾਲੀਆਂ ਜੈਕਟਾਂ ਨਹੀਂ ਪਾਈਆਂ ਕਿਉਂਕਿ ਆਪਾਂ ਟਾਈਮ ਨਾਲ ਹੀ ਪਹੁੰਚ ਗਏ। ਚੱਲੀਏ ਫਿਰ, ਚਲੋ ਬਾਈ। ਤੇ ਰਾਹ ਦੇ ਵਿੱਚ ਬਾਈ ਆਪਾਂ ਨੂੰ ਕੁਝ ਦੇਖਣ ਵਾਲਾ ਮਿਲਿਆ ਹੀ ਨਹੀਂ ਤੇ ਜਿਹੜਾ ਕੋਈ ਤੁਹਾਡੇ ਨਾਲ ਸਾਂਝਾ ਕਰ ਸਕਦੇ, ਜਿਹੜਾ ਤੁਹਾਨੂੰ ਦਿਖਾ ਸਕਦੇ। ਚਲੋ ਕੋਈ ਗੱਲ ਨਹੀਂ, ਕੱਲ ਨੂੰ ਵਧੀਆ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਅੱਜ ਵਾਲੀ ਵੀਡੀਓ ਜਿੱਦਾਂ ਦੀ ਹੋਈ ਤੁਸੀਂ ਦੇਖ ਲਿਓ ਤੇ ਮਾਫੀ ਚਾਹਾਂਗੇ, ਅੱਜ ਵਾਲੀ ਵੀਡੀਓ 'ਚ ਕੁਝ ਦਿਖਾ ਨਹੀਂ ਸਕੇ। ਤੇ ਹੋ ਸਕਦਾ ਤਾਂ ਆਪਾਂ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਹਾਨੂੰ ਕਰਾ ਦਾਂਗੇ ਜੀ ਤੇ ਆਪਾਂ ਆਪ ਵੀ ਦਰਸ਼ਨ ਕਰ ਲਾਂਗੇ। ਤੇ ਜੋ ਵੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੋਇਆ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਜੋ ਇਸ ਫਤਿਹਪੁਰ ਸ਼ਹਿਰ ਦਾ ਥੋੜਾ ਮੋਟਾ ਇਤਿਹਾਸ ਹੈਗਾ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਤੇ ਉਹ ਥੋੜਾ ਫਤਿਹਪੁਰ ਦੇ ਵਿੱਚ ਆਪਾਂ ਵਿੱਚ ਚੱਲ ਜਾਈਏ, ਫਿਰ ਕਰਾਂਗੇ ਸਾਂਝਾ। ਪਹੁੰਚ ਗਏ ਜੀ ਆਪਾਂ ਫਤਿਹਪੁਰ ਮੇਨ ਬਾਜ਼ਾਰ ਦੇ ਵਿੱਚ। ਤੇ ਮੇਨ ਬਾਜ਼ਾਰ ਤੋਂ ਫਤਿਹਪੁਰ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਜੀ, ਉਹ ਇੱਥੋਂ 3 ਕਿਲੋਮੀਟਰ ਹੈਗਾ ਜੀ। ਜਿਹੜਾ ਸਾਹਮਣੇ ਰਾਹ ਹੈਗਾ ਉਹ ਰਾਹ ਗੁਰਦੁਆਰਾ ਸਾਹਿਬ ਨੂੰ ਜਾਊਗਾ ਜੀ। ਲਾਈਵ ਲੋਕੇਸ਼ਨ ਮੰਗਾਈ ਹੋਈ ਆ, ਜਿਸ ਬਾਈ ਨਾਲ ਆਪਣੀ ਗੱਲਬਾਤ ਹੋਈ ਸੀਗੀ ਵੀ ਭਾਈ ਆਪਾਂ ਨੂੰ ਰਹਿਣ ਲਈ ਥਾਂ ਚਾਹੀਦਾ, ਤੇ ਜਿਹੜੀ ਗੱਲਬਾਤ ਕਰਾਈ ਸੀ ਉਹ ਸਰਬਜੀਤ ਬਾਈ ਨੇ ਕਰਾਈ ਸੀਗੀ, ਕਾਨਪੁਰ ਵਾਲੇ ਬਾਈ ਨੇ। ਤੇ ਉਹਨਾਂ ਤੋਂ ਹੁਣ ਲਾਈਵ ਲੋਕੇਸ਼ਨ ਮੰਗਵਾਈ ਆ ਤੇ ਲਾਈਵ ਲੋਕੇਸ਼ਨ ਤੇ ਜਾਈ ਜਾਂਦੇ ਆ, ਕਿਉਂਕਿ ਆਪਾਂ ਤਾਂ ਉੱਲੂ ਹੀ ਆ ਜੀ, ਭੁੱਲ ਜਾਂਦੇ ਆ ਰਾਹ। ਤੇ ਇਧਰੋਂ ਇਹ ਵੀ ਬਾਈ ਜੀ ਭੁੱਲ ਜਾਂਦੇ ਆ। ਤੇ ਦੋਨੇ ਇਕੱਠੇ ਇਕੱਠੇ ਅੱਜ ਤਾਂ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਜੀ। ਤੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ ਜੀ ਵੀ ਜਿਹੜਾ ਵੀ ਆ ਫਤਿਹਪੁਰ ਸ਼ਹਿਰ ਆ, ਫਤਿਹਪੁਰ ਸ਼ਹਿਰ ਪਹਿਲਾਂ ਇਹ ਮੁਸਲਿਮ ਭਾਈਚਾਰੇ ਦਾ ਸੀਗਾ ਤੇ ਹੁਣ ਵੀ ਇਸ ਸ਼ਹਿਰ ਦੇ ਵਿੱਚ ਕਹਿੰਦੇ ਜੀ 70 ਤੋਂ 75% ਮੁਸਲਿਮ ਭਾਈਚਾਰਾ ਹੈਗਾ ਤੇ 30% ਜਿਹੜਾ ਹੈਗਾ ਉਹ ਹੋਰ ਜਾਤੀ ਆ, ਜਿਵੇਂ ਕੋਈ ਹਿੰਦੂ ਜਾਤੀ ਹੋ ਗਿਆ, ਕੋਈ ਵੀ ਜਾਤੀ ਮੰਨ ਲਓ ਤੁਸੀਂ, ਉਹ ਜਾਤੀ ਇਸ ਸ਼ਹਿਰ ਦੇ ਵਿੱਚ ਰਹਿੰਦੀ ਹੈ। ਜਿਹੜੇ ਸਭ ਤੋਂ ਜ਼ਿਆਦਾ ਕਿਰਦਾਰ ਆ ਉਹ ਮੁਸਲਿਮ ਭਾਈਚਾਰੇ ਦੀ ਆ ਜੀ। ਚਲੋ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ, ਬਾਕੀ ਦੀ ਗੱਲਬਾਤ ਆਪਾਂ ਫੇਰ ਕਰਦੇ ਹਾਂ।
ਭੀੜੀਆਂ ਭੀੜੀਆਂ ਫਤਿਹਪੁਰ ਦੀਆਂ ਗਲੀਆਂ ਚੋਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਸਿੰਘ ਸਭਾ ਜੀ। ਇਹ ਵਾਲਾ ਗੁਰਦੁਆਰਾ ਸਾਹਿਬ ਹੈ ਜੀ। ਬਾਈ ਜੀ ਦਾ ਫੋਨ ਆਇਆ, ਕਹਿੰਦੇ ਬਾਈ ਉੱਪਰ ਹੀ ਆ ਜਾਓ ਤੁਸੀਂ, ਸਾਈਕਲਾਂ ਥੱਲੇ ਲਾ ਆਇਓ। ਥੱਲੇ ਆਪਾਂ ਸਾਈਕਲਾਂ ਉੱਧਰ ਲਾ ਲਾਂਗੇ ਜੀ। ਇੱਕ ਵਾਰੀ ਬਿੱਟੂ ਬਾਈ ਹੋਰੇ ਕਹਿੰਦੇ ਛੱਲੀ ਖਾ ਲਈਏ, ਫਿਰ ਚੱਲਦੇ ਆਪਾਂ ਤਾਂ। ਹਾਂ, ਛੱਲੀ ਖਾ ਲਈਏ ਬਾਈ, ਅੱਜ ਬਹੁਤ ਮਨ ਕੀਤਾ ਛੱਲੀ ਖਾਣ ਦਾ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਅੰਦਰ ਆਪਾਂ ਨੂੰ ਰਹਿਣ ਲਈ ਥਾਂ ਮਿਲ ਗਈ ਆ ਤੇ ਰਹਿਣ ਲਈ ਆਪਾਂ ਥਾਂ ਜਿਹੜੀ ਆ ਉਹ ਬਾਅਦ ਚ ਦਿਖਾਵਾਂਗੇ। ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਲਈਏ ਜੀ ਆਪਾਂ, ਤੇ ਤੁਸੀਂ ਵੀ ਕਰ ਲਿਓ, ਆਪਾਂ ਵੀ ਕਰ ਲਾਂਗੇ ਜੀ। ਦਰਬਾਰ ਸਾਹਿਬ ਦੇ ਦਰਸ਼ਨ ਤੁਸੀਂ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ ਤੇ ਹੁਣ ਤੁਹਾਨੂੰ ਰਹਿਣ ਬਸੇਰਾ ਵੀ ਦਿਖਾ ਦਿੰਨੇ ਆ ਜੀ। ਤੇ ਸਾਈਕਲਾਂ ਥੱਲੇ ਲਾਤੀਆਂ ਆਪਾਂ ਜੀ, ਦੋ ਇੱਧਰ ਲਾਤੀਆਂ ਤੇ ਦੋ ਸਾਈਕਲਾਂ ਆਪਾਂ ਉੱਧਰ ਲਾਤੀਆਂ ਜੀ, ਆਹ ਵਾਲੀਆਂ ਜੀ। ਉਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਆ ਤੇ ਇਹ ਉੱਪਰ ਨੂੰ ਪੌੜੀਆਂ ਜਾਂਦੀਆਂ ਜੀ। ਦਰਬਾਰ ਸਾਹਿਬ ਵੀ ਉੱਪਰ ਆ ਜੀ ਤੇ ਜਿੱਥੇ ਆਪਾਂ ਰਹਿ ਰਹੇ ਆ ਉਹ ਵੀ ਉੱਪਰ ਹੀ ਆ ਰਹਿਣ ਬਸੇਰਾ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇੱਧਰ ਮੇਨ ਦਰਬਾਰ ਸਾਹਿਬ ਆ ਜੀ। ਤੇ ਆਹ ਵਾਲਾ ਜੀ ਆਪਣਾ ਰਹਿਣ ਬਸੇਰਾ। ਇੱਥੇ ਆਪਾਂ ਨੂੰ ਪਾਤੇ ਸੀਗੇ ਬਾਬਾ ਜੀ ਨੇ ਜਿਹੜੇ ਬਿਸਤਰੇ ਸੀਗੇ, ਕਹਿੰਦੇ ਭਾਈ ਤੁਸੀਂ ਇੱਥੇ ਪੈ ਜਾਓ ਤੇ ਇੱਥੇ ਆਪਾਂ ਪੈ ਜਾਂਗੇ ਜੀ, ਵਧੀਆ ਨੀਂਦ ਆ ਜੂਗੀ। ਤੇ ਪਾਣੀ ਦੀ ਸੁਵਿਧਾ ਵੀ ਕੋਲ ਹੈਗੀ ਆ, ਕਹਿੰਦਾ ਰਾਤ ਨੂੰ ਤੁਸੀਂ ਪਾਣੀ ਪੂਣੀ ਆਪਦਾ ਇੱਥੋਂ ਵਰਤ ਲਿਓ, ਕਹਿੰਦਾ ਠੰਡਾ ਪੀਣਾ ਤਾਂ ਇੱਥੋਂ ਪੀ ਲਿਓ, ਨਹੀਂ ਤਾਂ ਉਹ ਆਰਓ ਲੱਗਿਆ ਸਾਹਮਣੇ, ਆਰਓ ਤੋਂ ਪੀ ਲਿਓ। ਬਹੁਤ ਬਹੁਤ ਧੰਨਵਾਦ ਜੀ ਗੁਰਦੁਆਰਾ ਵਾਲਿਆਂ ਦਾ ਤੇ ਜਿਨ੍ਹਾਂ ਨੇ ਆਪਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ ਹੈ, ਕਿਉਂਕਿ ਗੁਰਦੁਆਰਾ ਸਾਹਿਬ ਬਹੁਤ ਛੋਟਾ ਗਾ ਤੇ ਇਸ ਕਰਕੇ ਇੱਥੇ ਰਹਿਣ ਦਾ ਪ੍ਰਬੰਧ ਜ਼ਿਆਦਾ ਹੈ ਨਹੀਂ ਗਾ। ਤੇ ਫਿਰ ਆਪਾਂ ਥੋੜ੍ਹੀ ਜਿਹੀ ਮਿੰਨਤ ਕਰ ਲਈ ਸੀ ਜੀ ਵੀ ਅਸੀਂ ਤਾਂ ਹਾਲ ਦੇ ਵਿੱਚ ਹੀ ਪੈ ਜਾਂਦੇ ਹੁੰਦੇ ਹਾਂ ਜੀ, ਰੂਮ ਦੀ ਆਪਾਂ ਨੂੰ ਇੰਨੀ ਕੋਈ ਲੋੜ ਨਹੀਂ। ਤੇ ਬਾਬਾ ਜੀ ਨੇ ਫਿਰ ਆਪਾਂ ਨੂੰ ਇੱਥੇ ਬਿਸਤਰੇ ਪਾ ਤੇ ਆਪਾਂ ਇੱਥੇ ਹੀ ਪਾਵਾਂਗੇ ਅੱਜ ਜੀ।
ਗੁਰਦੁਆਰਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਦਰਸ਼ਨ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਤੇ ਜਿਹੜੇ ਜਿਵੇਂ ਕਿ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਸੀਗਾ ਜੀ ਵੀ ਫਤਿਹਪੁਰ ਦਾ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ। ਫਤਿਹਪੁਰ ਦਾ ਇਤਿਹਾਸ ਇਹ ਹੈ ਜੀ, ਜਿਹੜੇ ਪਹਿਲਾਂ ਇੱਥੇ ਰਾਜ ਕਰਨ ਵਾਲੇ ਸੀਗੇ ਉਹ ਹਿੰਦੂ ਧਰਮ ਤੇ ਜੈਨ ਧਰਮ ਦੇ
ਲੋਕ ਇੱਥੇ ਰਾਜ ਕਰਦੇ ਸੀਗੇ। ਤੇ ਹੁਣ ਵੀ ਹਿੰਦੂ ਧਰਮ ਤੇ ਜੈਨ ਧਰਮ ਦੇ ਇੱਥੇ ਮੰਦਿਰ ਜ਼ਿਆਦਾ ਪਾਏ ਜਾਂਦੇ ਆ। ਤੇ ਹੁਣ ਜਿਹੜਾ ਕਬਜ਼ਾ ਹੈਗਾ ਜੀ, ਤੇ ਹੁਣ ਜਿਹੜਾ ਇੱਥੇ ਰਾਜ ਕਰਦੇ ਆ, ਜਿਨ੍ਹਾਂ ਨੇ ਫਤਿਹ ਕੀਤਾ ਸੀਗਾ ਫਤਿਹਪੁਰ, ਤੇ ਉਹ ਮੁਸਲਮਾਨਾਂ ਨੇ ਕੀਤਾ ਸੀਗਾ ਜੀ। ਤੇ ਮੁਸਲਮਾਨ ਭਾਈਚਾਰਾ 75% ਇੱਥੇ, 70% ਫਤਿਹਪੁਰ ਦੇ ਵਿੱਚ ਰਹਿੰਦਾ ਗਾ ਜੀ। ਤੇ ਬਾਕੀ ਜਿਹੜੇ 25% ਹਿੱਸਾ ਗਾ, ਉਹ ਅਲੱਗ ਧਰਮਾਂ ਦੇ ਇੱਥੇ ਲੋਕ ਰਹਿੰਦੇ ਆ ਜੀ। ਤੇ ਜਿਹੜੇ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਧਰਮ ਦੀ, ਤੇ ਇੱਥੇ ਮੁਸਲਮਾਨ ਭਾਈਚਾਰਾ ਜ਼ਿਆਦਾ ਰਹਿੰਦਾ ਗਾ ਜੀ। ਤੇ ਹੁਣ ਆਪਾਂ ਝਾਤੀ ਮਾਰਦੇ ਹਾਂ ਆਪਣੇ ਸਿੱਖ ਧਰਮ ਵੱਲ ਜੀ। ਤੇ ਸਿੱਖ ਧਰਮ ਦੇ ਜਿਹੜੇ ਇੱਥੇ ਆਪਣੇ ਹੈਗੇ ਆ ਜੀ, ਕਮ ਸੇ ਕਮ 25 ਤੋਂ 30 ਘਰ ਆ ਜਿਹੜੇ ਆਪਣੇ ਸਿੱਖ ਧਰਮ ਦੇ ਆ ਜੀ, ਬਾਕੀ ਸਾਰੇ ਮੁਸਲਮਾਨ ਆ ਤੇ ਕੋਈ ਹੋਰ ਧਰਮ ਦੇ ਆ ਜੀ। ਤੇ ਇੰਨੇ ਨਾਲ ਹੀ ਆਪਣੀ ਵੀਡੀਓ ਸਮਾਪਤੀ ਵੱਲ ਵੱਧਦੀ ਆ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ ਜੀ, ਲਾਈਕ ਵੀ ਕਰਦੇ ਹੋ, ਸਬਸਕ੍ਰਾਈਬ ਵੀ ਕਰ ਲੈਂਦੇ ਹੋ ਚੈਨਲ ਨੂੰ, ਤੇ ਅੱਗੇ ਤੇ ਅੱਗੇ ਸ਼ੇਅਰ ਵੀ ਕਰ ਲੈਂਦੇ ਹੋ ਆਪਣੇ ਵੀਰ ਭਰਾਵਾਂ ਦੇ ਵਿੱਚ। ਤੇ ਇਦਾਂ ਹੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਜੀ, ਆਪਾਂ ਤੁਹਾਨੂੰ ਇੰਡੀਆ ਦਾ ਸਾਰਾ ਕੋਨਾ ਕੋਨਾ ਘੁਮਾ ਦਾਂਗੇ। ਤੇ ਮਿਲਦੇ ਹਾਂ ਜੀ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।